ਕਲਾਨੌਰ ਦੇ ਰਹਿਣ ਵਾਲੇ ਇੱਕ ਪਰਿਵਾਰ ਨੇ ਆਪਣੀ ਨੂੰਹ ਵੱਲੋਂ ਝੂਠੀ ਮਾਰ ਕੁਟਾਈ ਦਾ ਮਾਮਲਾ ਦਰਜ ਕਰਾਉਣ ਦਾ ਦੋਸ਼ ਲਗਾਇਆ ਤੇ ਦੱਸ ਦਈਏ, ਪਰਿਵਾਰ ਦੇ ਹੱਕ ਵਿੱਚ ਕਸਬੇ ਦੇ ਉੱਘੇ ਸਮਾਜ ਸੇਵੀ ਰਾਜੇਸ਼ ਕੁਮਾਰ ਟੋਨੀ ਸੱਚਰ ਵੀ ਆਏ ਨੇ ਅਤੇ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਰਾਜਨੀਤਿਕ ਸ਼ਹਿ ਤੇ ਇੱਕ ਸ਼ਰੀਫ ਪਰਿਵਾਰ ਨੂੰ ਤੰਗ ਕਰਨ ਦਾ ਦੋਸ਼ ਲਗਾਇਆ ਗਿਆ ਹੈ। ਜਾਣਕਾਰੀ ਦਿੰਦਿਆਂ ਪੀੜਿਤ ਪਰਿਵਾਰ ਦੀ ਔਰਤ ਪੁਸ਼ਪਾ ਅਤੇ ਟੋਨੀ ਸੱਚਰ ਨੇ ਦੱਸਿਆ ਕਿ ਕਸਬਾ ਸ਼ਾਹਪੁਰ ਜਾਜਨ ਦੀ ਰਹਿਣ ਵਾਲੀ ਉਹਨਾਂ ਦੀ ਨੂੰਹ ਕਈ ਵਾਰ ਨਾਰਾਜ਼ ਹੋ ਕੇ ਆਪਣੇ ਪੇਕੇ ਚਲੀ ਜਾਂਦੀ ਹੈ ਤੇ ਉਹਨਾਂ ਦਾ ਲੜਕਾ ਜਤਿੰਦਰ ਵਿਦੇਸ਼ ਵਿੱਚ ਜਿਹੜਾ ਹੈ ਉਹ ਰਹਿੰਦਾ ਹੈ ਤੇ ਪਰਿਵਾਰ ਦੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈ, ਪਰ ਫਿਰ ਵੀ ਨੂੰਹ ਦੇ ਪਰਿਵਾਰ ਵੱਲੋਂ ਝੂਠਾ ਦਾਜ ਮੰਗਣ ਦਾ ਦੋਸ਼ ਜਿਹੜਾ ਹੈ ਉਹ ਲਗਾਇਆ ਜਾਂਦਾ ਹੈ। ਸਮਾਜ ਸੇਵੀ ਟੋਨੀ ਸੱਚਰ ਅਤੇ ਜਤਿੰਦਰ ਦੀ ਮਾਂ ਪੁਸ਼ਪਾ ਨੇ ਦੱਸਿਆ ਕਿ ਕਈ ਵਾਰ ਮੋਹਤਬਰ ਬੰਦਿਆਂ ਦੀ ਹਾਜ਼ਰੀ ਵਿੱਚ ਦੋਹਾਂ ਪਰਿਵਾਰਾਂ ਦੀ ਆਪਸੀ ਰਜ਼ਾਮੰਦੀ ਹੋਈ ਹੈ ਅਤੇ ਉਸ ਦੌਰਾਨ ਉਹਨਾਂ ਵੱਲੋਂ ਬਾਰ-ਬਾਰ ਸਾਬਤ ਕੀਤਾ ਗਿਆ ਹੈ ਕਿ ਉਹਨਾਂ ਨੇ ਆਪਣੀ ਨੂੰਹ ਦੀ ਕਦੀ ਵੀ ਮਾਰ ਕੁਟਾਈ ਨਹੀਂ ਕੀਤੀ ਅਤੇ ਨਾ ਹੀ ਕੋਈ ਦਾਜ ਮੰਗਿਆ। ਉਹਨਾਂ ਦੀ ਨੂੰਹ ਵੱਲੋਂ ਲਿਖਤ ਤੌਰ ਤੇ ਆਪਣੀ ਗਲਤੀ ਵੀ ਮੰਨੀ ਗਈ ਹੈ। 2021 ਵਿੱਚ ਉਹਨਾਂ ਦੀ ਨੂੰਹ ਵੱਲੋਂ ਪਰਿਵਾਰ ਤੇ ਝੂਠਾ ਦਾਜ ਅਤੇ ਮਾਰ ਕੁਟਾਈ ਦਾ ਕੇਸ ਜਿਹੜਾ ਉਹ ਕੀਤਾ ਗਿਆ ਸੀ, ਜਿਸ ਵਿੱਚੋਂ ਮਾਰ ਕੁਟਾਈ ਦਾ ਮਾਮਲਾ ਰੱਦ ਹੋ ਚੁੱਕਿਆ ਤੇ ਦਾਜ ਦਾ ਮਾਮਲਾ ਵੀ ਰੱਦ ਹੋ ਜਾਣਾ ਸੀ, ਪਰ ਮੁੰਡਾ ਵਿਦੇਸ਼ ਵਿੱਚ ਹੋਣ ਕਾਰਨ ਜੱਜ ਸਾਹਿਬ ਦੇ ਸਾਹਮਣੇ ਨਹੀਂ ਆ ਪਾਇਆ ਤੇ ਜੱਜ ਸਾਹਿਬ ਨੇ ਕਿਹਾ ਕਿ ਜਦ ਤੱਕ ਮੁੰਡਾ ਨਹੀਂ ਆਉਂਦਾ, ਉਹ ਮਾਮਲਾ ਖਤਮ ਨਹੀਂ ਕਰਨਗੇ। ਤੇ ਉੱਥੇ ਹੀ ਉਹਨਾਂ ਦੱਸਿਆ ਕਿ 12 ਜੁਲਾਈ ਨੂੰ ਉਹਨਾਂ ਦੀ ਨੂੰਹ ਦੇ ਪਿਤਾ, ਭਰਾ ਤੇ ਕੁਝ ਹੋਰ ਲੋਕਾਂ ਨੇ ਉਹਨਾਂ ਦੇ ਘਰ ਆ ਕੇ ਲੜਕੀ ਨੂੰ, ਉਹਨਾਂ ਦੀ ਨੂੰਹ ਨੂੰ ਜਿਹੜਾ ਉਹ ਨਾਲ ਲੈ ਗਏ ਨੇ ਤੇ ਮੀਡੀਆ ਨੂੰ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਜਾਰੀ ਕਰਦੇ ਹੋਏ ਉਹਨਾਂ ਦੱਸਿਆ ਕਿ ਸੀਸੀਟੀਵੀ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਉਹਨਾਂ ਦੀ ਨੂੰਹ ਸਹੀ ਸਲਾਮਤ ਆਪਣੇ ਘਰ ਦੇ ਨਾਲ ਵਾਪਸ ਆਪਣੇ ਪੇਕੇ ਚਲੀ ਗਈ ਹੈ, ਪਰ 5-6 ਦਿਨ ਬਾਅਦ ਉਸ ਵੱਲੋਂ ਆਪਣੇ ਸਹੁਰੇ ਕੁਲਵੰਤ ਪਾਲ, ਸੱਸ ਪੁਸ਼ਪਾ ਤੇ ਨਨਾਣ, ਜੋ ਕਿ ਮੁਕੇਰੀਆਂ ਵਿੱਚ ਵਿਆਹੀ ਹੋਈ ਹੈ, ਉਸ ਦੇ ਖਿਲਾਫ ਮਾਰ ਕੁਟਾਈ ਦਾ ਮਾਮਲਾ ਪੁਲਿਸ ਕੋਲ ਦਰਜ ਕਰਵਾ ਦਿੱਤਾ ਜਾਂਦਾ ਹੈ। ਟੋਨੀ ਸੱਚਰ ਨੇ ਦੱਸਿਆ ਹੈ ਕਿ ਇਹ ਮਾਮਲਾ ਆਮ ਆਦਮੀ ਪਾਰਟੀ ਦੇ ਇੱਕ ਆਗੂ ਦੇ ਦਬਾਅ ਵਿੱਚ ਪੁਲਿਸ ਵੱਲੋਂ ਬਿਨਾਂ ਜਾਂਚ ਕੀਤੇ ਦਰਜ ਕੀਤਾ ਗਿਆ ਹੈ, ਜਦਕਿ ਪੀੜਿਤ ਪਰਿਵਾਰ ਵੱਲੋਂ ਕਦੀ ਵੀ ਆਪਣੀ ਨੂੰਹ ਨਾਲ ਮਾਰ ਕੁਟਾਈ ਨਹੀਂ ਕੀਤੀ ਗਈ। ਤੇ ਦੂਜੇ ਪਾਸੇ ਜਦੋਂ ਇਸ ਬਾਰੇ ਲੜਕੀ ਦੇ ਪਰਿਵਾਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਕੈਮਰੇ ਸਾਹਮਣੇ ਫਿਲਹਾਲ ਕੁਝ ਵੀ ਬੋਲਣ ਤੋਂ ਇਨਕਾਰ ਕਰਦਿਆਂ ਕਿਹਾ ਹੈ ਕਿ ਉਹ ਵੀ ਕੁਝ ਦਿਨ ਬਾਅਦ ਮਾਮਲੇ ਦੀ ਪ੍ਰੈਸ ਕਾਨਫਰੰਸ ਕਰਕੇ ਆਪਣਾ ਪੱਖ ਜ਼ਰੂਰ ਰੱਖਣਗੇ।
ਮੈਂ ਰਜੇਸ਼ ਕੁਮਾਰ ਸੱਚਰ, ਕਲਾਨੌਰ ਦਾ ਨਿਵਾਸੀ ਹਾਂ। ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਵਾਂ ਔਰ ਮੇਰੀ ਇਹ ਨੌਲੇਜ ਆ, ਸਾਰਾ ਦਾ ਸਾਰਾ ਕੇਸ ਮੇਰੀ ਨੌਲੇਜ ਆ। ਇਹਨਾਂ ਦੀ ਨੂੰਹ ਦਾ ਜਦੋਂ ਵਿਆਹ, ਇਹ ਬੇਟੇ ਦਾ ਵਿਆਹ ਹੋਇਆ ਸੀਗਾ, ਮੇਰੀ ਉਹ ਵੀ ਨੌਲੇਜ ਆ। ਇਹਨਾਂ ਦਾ ਮੇਰੇ ਮੁਤਾਬਕ ਅੱਜ ਤੋਂ ਆਹ ਹੁਣ ਜਿਹੜਾ ਕੇਸ ਹੋਇਆ, ਇਹ ਤੋਂ 3 ਸਾਲ ਪਹਿਲਾਂ ਵੀ ਕੋਈ ਮਾੜਾ ਮੋਟਾ ਡਿਸਪਿਊਟ ਪਿਆ ਸੀਗਾ। ਇਹ ਵੀ ਪਿੱਛੇ ਥਾਣੋ ਥਾਣੀ ਗਏ ਸੀ, ਸਭ ਕੁਝ ਗਏ ਸੀ। ਉਹਦੇ ਵਿੱਚ ਵੀ ਮੈਨੂੰ ਪਤਾ ਵਾ। ਤਾਂ ਉਹਦੇ ਵਿੱਚ ਮੇਰੇ ਕੋਲ ਜਿਹੜੀ ਕਾਪੀਆਂ ਆਈਆਂ ਨੇ, ਉਹਦੇ ਵਿੱਚ ਜਿਹੜਾ ਵਾ, ਇਹਦੇ ਵਿੱਚ ਬੇਟੀ ਲੜਕੀ ਵਾਲਿਆਂ ਨੇ ਮਾਫੀਨਾਮਾ ਲਿਖ ਕੇ ਦਿੱਤਾ ਹੋਇਆ। ਉਹਨਾਂ ਨੇ ਮਾਫੀ ਮੰਗੀ ਸੀਗੀ ਕਿ ਸਾਡੇ ਕੋਲ ਗਲਤੀ ਹੋ ਗਈ ਹੈ। ਫਿਰ ਉਹਨਾਂ ਨੇ ਬੇਟੀ ਨੂੰ ਆਪਣੇ ਘਰ, ਇਹਨਾਂ ਨੇ ਆਪਣੇ ਨੂੰਹ ਤੌਰ ਤੇ ਵਸਾ ਲਿਆ ਸੀਗਾ। ਹੁਣ ਬੇਟਾ ਬਾਹਰ ਚਲੇ ਗਿਆ। ਜਦੋਂ ਬੇਟਾ ਬਾਹਰ ਚਲ ਜਾਂਦਾ ਸੀ, ਨੂੰਹ ਆਪਣੇ ਸਹੁਰੇ ਉੱਥੇ ਪੇਕੇ ਚਲ ਜਾਂਦੀ ਸੀ ਤੇ ਜਦੋਂ ਬੇਟਾ ਆਉਂਦਾ ਸੀ ਤੇ ਉਹ ਇੱਥੇ ਆ ਜਾਂਦੀ ਸੀਗੀ।
ਹੁਣ ਮੈਂ ਇਹ ਕਹਿੰਦਾ ਵਾਂ ਕਿ ਚਲੋ ਘਰਾਂ 'ਚ 20 ਗੱਲਾਂ ਹੋ ਜਾਂਦੀਆਂ, ਨੂੰਹ ਸੱਸ ਦੀ ਗੱਲ ਹੋ ਜਾਂਦੀ ਆ, ਮੁੰਡੇ ਕੁੜੀ ਦੀ ਗੱਲ ਹੋ ਜਾਂਦੀ ਹੈ, ਨੂੰਹ ਸਹੁਰੇ ਦੀ ਗੱਲ ਹੋ ਜਾਂਦੀ ਆ, ਕੋਈ ਏਡੀ ਵੱਡੀ ਗੱਲ ਨਹੀਂ ਹੁੰਦੀ। ਜਦੋਂ ਚਾਰ ਭਾਂਡੇ ਹੁੰਦੇ ਖੜਕ ਪੈਂਦੇ ਨੇ ਘਰਾਂ 'ਚ, ਕੋਈ ਗੱਲ ਨਹੀਂ ਹੈਗੀ, ਪਰ ਏਡੀ ਕੋਈ ਵੱਡੀ ਗੱਲ ਨਹੀਂ ਹੈਗੀ। ਮੁੜ ਕੇ ਇਹਨਾਂ ਨੇ ਜਿਹੜੇ ਉਹ ਸਹੁਰਾ ਪਰਿਵਾਰ ਇਹਨਾਂ ਦਾ, ਜਿਹੜਾ ਕੁੜੀ ਦਾ ਪੇਕਾ ਪਰਿਵਾਰ ਆ, ਉਹ ਇੱਕ ਦੋ ਵਾਰੀ ਆਇਆ, ਇਹਨੂੰ ਲੈ ਗਿਆ ਵਾ, ਛੱਡ ਗਿਆ ਵਾ, ਲੈ ਗਿਆ ਵਾ, ਛੱਡ ਗਿਆ ਵਾ। ਮੁੜ ਕੇ ਉਹ ਲੈ ਕੇ ਗਏ ਨੇ ਔਰ ਇੱਥੋਂ 12/7 ਨੂੰ ਜਿਹੜੀ ਗੱਲਬਾਤ ਹੋਈ ਹੈ, ਇਹਨਾਂ ਨੇ ਨਾ ਇਹਨਾਂ ਨੇ ਮਾਰਿਆ ਕੁੱਟਿਆ ਵਾ, ਮੇਰੇ ਕੋਲ ਪੂਰੇ ਪ੍ਰੂਫ ਨੇ। 12/7 ਨੂੰ ਇਹ ਸਹੀ ਸਲਾਮਤ ਇੱਥੋਂ ਜਿਹੜੇ ਆ, ਸਹੀ ਸਲਾਮਤ ਆ, ਮੇਰੇ ਕੋਲ ਵੀਡੀਓ ਨੇ, ਸਹੀ ਸਲਾਮਤ ਜਿਹੜਾ ਵਾ ਇਹ ਪੇਕਾ, ਇਹ ਜਿਹੜਾ ਪਰਿਵਾਰ ਆ, ਇਹ ਕੁੜੀ ਨੂੰ ਆਪਣੇ ਨਾਲ ਸਹੀ ਸਲਾਮਤ ਜਿਹੜਾ ਵਾ ਇਹ ਪਰਿਵਾਰ ਆਪਣਾ ਇਹ ਕੁੜੀ ਨੂੰ ਸਹੀ ਸਲਾਮਤ ਇੱਥੋਂ ਲੈ ਕੇ ਗਏ ਨੇ ਔਰ ਉੱਥੇ ਜਾ ਕੇ ਡੇਰਾ ਬਾਬਾ ਨਾਨਕ ਹਸਪੀਟਲ ਦੇ ਵਿੱਚ ਦਾਖਲ ਕਰਾ ਕੇ ਉੱਥੇ ਇਹਨਾਂ ਨੇ FIR ਕਰਾ ਦਿੱਤੀਆਂ ਨੇ, ਕੁੜੀ ਨੂੰ ਸੱਟਾਂ ਲੱਗੀਆਂ ਨੇ, ਸਭ ਕੁਝ ਹੋ ਗਿਆ, ਉਹ ਕਰਕੇ ਜੋ ਵੀ ਝੂਠਾ ਪਰਚੇ ਬਣਾਤੇ ਨੇ, ਜੋ ਵੀ ਸਾਰਾ ਇਹ ਝੂਠ ਦਾ ਪਲੰਦਾ ਵਾ।
ਕਿੰਨੇ ਵਜੇ ਦੀ ਇਹ ਵੀਡੀਓ?
ਇਹ 12/7 ਨੂੰ ਕੁੜੀ ਵਾਲੇ ਆਏ ਨੇ, ਇਹਨਾਂ ਨੂੰ ਲੈ ਕੇ ਗਏ ਨੇ, 12/7 ਦੀ ਵੀਡੀਓ ਨੇ। ਪਰਚਾ 2, 4, 5 ਦਿਨ ਹਟ ਕੇ ਹੋਇਆ ਵਾ। ਉਹਨਾਂ ਨੇ ਉੱਥੇ ਡੇਰਾ ਬਾਬਾ ਨਾਨਕ ਜਾ ਕੇ ਹਸਪਤਾਲ ਦਾਖਲ ਕਰਾਇਆ ਵਾ। ਉਹਨਾਂ ਤੇ ਦਬਾਅ ਪਾ ਕੇ ਉਹਨਾਂ ਨੇ ਪੂਰਾ ਪੋਲੀਟੀਕਲ ਸਾਰਾ ਸਿਸਟਮ ਬਣਾ ਕੇ ਸਾਰਾ ਕੁਝ ਦਖਲਅੰਦਾਜ਼ੀ ਕਰਕੇ ਜਿਹੜਾ ਪਰਚਾ ਦਰਜ ਕਰਾਇਆ ਵਾ, ਜਦ ਕਿ ਇਹਦੀ ਨੌਬਤ, ਇੰਨੀ ਨੌਬਤ ਹੈ ਨਹੀਂ ਸੀਗੀ। ਪਰਿਵਾਰ ਉਦੋਂ ਵੀ ਜੁੜ ਸਕਦੇ ਸੀ ਵੀ ਅੱਜ ਵੀ ਜੁੜ ਸਕਦੇ, ਤਰੀਕੇ ਨਾਲ ਕੋਈ ਗੱਲਬਾਤ ਕੀਤੀ ਜਾਏ। ਇਹ ਸਾਰਾ ਝੂਠ ਦਾ ਪਲੰਦਾ ਵਾ। ਨਾ ਕੁੜੀ ਨੂੰ ਮਾਰਿਆ ਵਾ, ਨਾ ਕੁੜੀ ਨੂੰ ਕੁੱਟਿਆ ਵਾ, ਨਾ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ, ਝੂਠ ਦਾ ਪਲੰਦਾ, ਇਹਦੀ ਮੈਂ ਗਰੰਟੀ ਦਿੰਦਾ ਵਾ। ਹਾਂ, ਇਹ ਮੈਂ ਜ਼ਰੂਰ ਕਹਾਂਗਾ ਕਿ ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ, ਤਾੜੀ ਦਵੱਲੀ ਵੱਜਦੀ ਹੈ। ਚਲੋ ਕੋਈ ਹੋਏਗੀ ਕਸੂਰ ਕੁੜੀ ਵਾਲਿਆਂ ਦੇ ਵੀ ਹੋਏਗਾ, ਕਸੂਰ ਮੁੰਡਿਆਂ ਵਾਲਿਆਂ ਦਾ ਵੀ ਹੋਏਗਾ, ਮੈਂ ਇਹ ਗੱਲ ਨੂੰ ਐਗਰੀ ਕਰਨਾ ਵਾ, ਕੋਈ ਗੱਲ ਨਹੀਂ, ਪਰ ਮੈਂ ਇਸ ਗੱਲ ਦੀ ਗਰੰਟੀ ਦਿੰਦਾ ਵਾਂ, ਆਹ ਜਿਹੜਾ ਪਰਚਾ ਜਿਹੜਾ ਵਾ ਬਿਲਕੁਲ ਝੂਠ ਦਾ ਪਲੰਦਾ, ਸ਼ਹਿ ਦੇ ਉੱਪਰ, ਆਮ ਆਦਮੀ ਪਾਰਟੀ ਦੀ ਸ਼ਹਿ ਦੇ ਉੱਪਰ ਇਹ ਜਿਹੜਾ ਪਰਚਾ ਕੱਟਿਆ ਗਿਆ ਵਾ। ਮੈਂ ਫੇਰ ਇੱਕ ਵਾਰੀ ਕਹਿੰਦਾ, ਆਮ ਆਦਮੀ ਪਾਰਟੀ ਓਨਾ ਭਾਰ ਪਾਏ ਲੋਕਾਂ ਤੇ, ਕਲਾਨੌਰ ਵਾਲੇ ਇੰਨੇ ਕੋਈ ਨਿਹੱਥੇ ਨਹੀਂ, ਓਨਾ ਭਾਰ ਪਾਏ ਆਮ ਆਦਮੀ ਪਾਰਟੀ ਲੋਕਾਂ ਤੇ ਜਿੰਨਾ ਮੁੜ ਕੇ ਉਹ ਸਹਿ ਸਕਦੇ ਨੇ। ਇਹ ਨਾ ਵਾਧੂ ਭਾਰ ਪਾ ਦੇਣ, ਮੁੜ ਕੇ ਉਹਨਾਂ ਕੋਲ ਮੁੜ ਕੇ ਝੱਲਿਆ ਨਾ ਜਾਏ। ਮੈਂ ਇਸ ਗੱਲ ਦੀ ਫੇਰ ਕਹਿੰਦਾ ਵਾਂ, ਅੱਜ ਵੀ ਉਹ ਪਰਿਵਾਰ ਇਕੱਠੇ ਬਹਿਣ, ਅੱਜ ਵੀ ਉਹ ਪਰਿਵਾਰ ਸਾਡੇ ਨਾਲ ਸੰਪਰਕ ਕਰਨ, ਸ਼ਾਇਦ ਉਹਨਾਂ ਦਾ, ਅਸੀਂ ਸਿਰ ਜੋੜਨ ਵਾਲੇ ਹਾਂ, ਅਸੀਂ ਸਿਰ ਤੋੜਨ ਵਾਲੇ ਨਹੀਂ ਹੈਗੇ। ਅੱਜ ਵੀ ਉਹ ਇਕੱਠੇ ਬਹਿਣ, ਅਸੀਂ ਕੋਸ਼ਿਸ਼ ਕਰਾਂਗੇ ਉਹ ਪਰਿਵਾਰ ਇੱਕ ਹੋ ਜੇ। ਲੇਕਿਨ ਆਹ ਜਿਹੜਾ ਕੰਮ ਹੋਇਆ ਵਾ, ਮਾੜਾ ਹੋਇਆ ਵਾ, ਮੰਦਭਾਗਾ। ਅਸੀਂ ਜਿੰਨੀ ਵੱਧ ਤੋਂ ਵੱਧ ਨਿੰਦਾ ਹੋ ਸਕਦੀ ਇਹਦੀ ਨਿੰਦਾ ਕਰਦੇ। ਕੋਈ ਨਹੀਂ ਬੁਲਾਇਆ ਗਿਆ ਜੀ ਪੁਲਿਸ ਤੇ, ਤੁਹਾਨੂੰ ਕਿਹਾ ਪੁਲਿਸ ਤੇ ਜਦੋਂ ਦਬਾਅ ਹੀ ਪੈ ਗਿਆ, ਵਨ ਸਾਈਡਡ ਦਬਾਅ ਪੈ ਗਿਆ। ਡੇਰਾ ਬਾਬਾ ਨਾਨਕ ਨਾ ਕਲਾਨੌਰ ਦਾਖਲ ਕਰਾਇਆ, ਪਰ ਡੇਰਾ ਬਾਬਾ ਨਾਨਕ ਦਾਖਲ ਕਰਾ ਕੇ ਚੌਂ ਪੰਜਾਂ ਦਿਨਾਂ ਬਾਅਦ FIR ਕਰ ਦਿੱਤੀ ਦੀ ਗਈ ਆ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਲੈਣਾ ਦੇਣਾ ਨਹੀਂ, ਕੋਈ ਸਭ ਪੋਲੀਟੀਕਲ ਹੋਇਆ।
ਪੁਸ਼ਪਾ ਏ, ਕਲਾਨੌਰ ਦੇ ਹੀ ਰਹਿਣ ਵਾਲੇ ਆ। ਸਾਡੇ ਤਾਂ ਪਤਾ ਨਹੀਂ, ਸਾਡੀ ਨੂੰਹ ਚੰਗੀ ਭਲੀ, ਪਤਾ ਨਹੀਂ ਕਿਹੜੀ ਗੱਲੋਂ ਮਤਲਬ ਸਾਡੇ ਤੇ ਪਰਚਾ ਕਰ ਦਿੱਤਾ ਉਹਨਾਂ ਨੇ। ਬੇਟੀ ਸਾਡੀ ਦਾ ਕੋਈ ਕਸੂਰ ਨਹੀਂ ਹੈਗਾ। ਰਾਤ ਨੂੰ ਆਈ ਹੈ ਘਰ 12 ਤਰੀਕ ਨੂੰ, ਇਹ ਰਾਤ ਨੂੰ ਆਈ ਹੈ ਤੇ ਦਿਨੇ ਸਾਡੇ ਤੇ ਪਰਚਾ, ਪਤਾ ਨਹੀਂ ਕਿਹੜੀ ਦਬਾਅ 'ਚੋਂ ਬੰਦੇ ਆਏ ਨੇ ਤੇ ਨਾਲ ਲੈ ਕੇ ਤੇ ਉਹ ਚਲੇ ਗਏ ਨੇ। ਅਸੀਂ ਉਹਨਾਂ ਨੂੰ ਕਿਹਾ ਵੀ ਹੈਗਾ ਵੀ ਤੁਸੀਂ ਕਿਉਂ ਕਰਨ ਲੱਗ ਗਏ ਹੋ, ਕੋਈ ਗੱਲ ਤੇ ਦੱਸੋ। ਕਹਿੰਦੇ ਨਹੀਂ, ਅਸੀਂ ਇਹਨੂੰ ਲੈਣ ਆਏ ਹਾਂ। ਕੋਈ ਗੱਲਬਾਤ ਨਹੀਂ ਉਹਨਾਂ ਨੇ ਸਾਡੇ ਨਾਲ ਕੀਤੀ, ਉਹ ਲੈ ਕੇ ਚਲੇ ਗਏ ਨੇ।
ਲੈਣ ਉਹਦਾ ਪਿਓ ਆਇਆ ਸੀ ਕਿ ਨਾਲ ਬੰਦੇ ਆਏ, ਪਤਾ ਨਹੀਂ, ਅਸੀਂ ਬੰਦਿਆਂ ਨੂੰ ਤਾਂ ਜਾਣਦੇ ਨਹੀਂ ਹੈਗੇ ਜਿਹੜੇ ਆਏ ਸੀਗੇ। ਪਰਚਾ ਕਰਾਤਾ ਸਾਡੇ ਤੇ ਬੇਹੱਕ। ਇੱਕ ਮੇਰੀ ਗੁੜੀਆ ਤੇ ਇਹਦੇ ਤੇ ਕਰਾਤਾ, ਵਿਚਾਰੀ ਚੰਗੀ ਭਲੀ ਆਈ, ਤੇ ਮੇਰੇ ਬੰਦੇ ਦੇ ਤੇ ਮੇਰੇ ਤੇ। ਹਾਰਟ ਦਾ ਉਹ ਮਰੀਜ਼ ਆ, ਦਵਾਈ ਉਹਦੀ ਚੱਲੇ, ਟੀਕਾ ਲੱਗਣ ਡਿਆ ਉਹਨਾਂ ਨੂੰ, ਐਡੇ ਮੁਸ਼ਕਲ 'ਚ ਉਹ ਤੇ ਕਦੀ ਕਦੀ ਕਿਸੇ ਨੂੰ ਕੁਛ ਕਹਿਣ ਨਾ ਵਿਚਾਰੇ ਕਿਤੇ ਸਿਫਤਾਂ ਸੁਣੋ ਸਾਡੀਆਂ, ਅਸੀਂ ਤੇ ਕੁਛ ਨਹੀਂ ਕਿਹਾ। ਲੜਕਾ ਸਾਡਾ ਬਾਹਰ ਗਿਆ ਦਾ ਜੇ, ਵਿਦੇਸ਼ 'ਚ ਰਹਿੰਦਾ ਜੇ ਜੀ।
ਇਹ ਪਹਿਲੇ ਵੀ ਕੋਈ ਗੱਲ ਹੋਈ ਹੈ ਇੱਦਾਂ ਦੀ?
ਪਹਿਲਾਂ 3 ਸਾਲਾਂ ਬਾਅਦ ਲਿਆਂਦਾ ਸੀ ਘਰ, ਆਖਿਆ ਚਲੋ ਕੋਈ ਗੱਲ ਨਹੀਂ, ਹੁਣ ਸੁਧਰ ਗਏ ਹੋਣਗੇ, ਕੋਈ ਗੱਲ ਨਹੀਂ। 3 ਸਾਲ ਬਾਅਦ ਆਈ ਹੈ ਘਰ, ਪਹਿਲੋਂ ਆਪਣੇ ਬੰਦਿਆਂ ਨੇ ਪੈ ਪੂ ਕੇ ਚਲੋ ਲਿਆਂਦਾ ਘਰ, ਫੇਰ ਉਹਦਾ ਉਹੀ ਹਾਲ, ਉਹੀ ਰੱਸੇ, ਉਹੀ ਪੈ। ਸਾਡੀ ਹੁਣ ਜ਼ਮਾਨਤ ਬੰਦੇ ਮੇਰੇ ਦੀ ਹੋਣੀ ਚਾਹੀਦੀ, ਮਰੀਜ਼ ਬੰਦਾ, ਉਹਦੀ ਦਵਾਈ ਚੱਲਣ ਦੀ, ਉਹਨੂੰ ਕੁਛ ਹੋ ਜਾਏ ਤੇ ਕੌਣ ਜ਼ਿੰਮੇਵਾਰ ਹੈ? ਪਹਿਲਾਂ ਹਾਰਟ ਦਾ ਮਰੀਜ਼, ਬਾਈਪਾਸ ਸਰਜਰੀ ਉਹਨਾਂ ਦੀ ਹੋਈ ਆ।
ਕੀ ਮੰਗ ਹੈ ਹੁਣ ਤੁਹਾਡੀ?
ਸਾਡੀ ਇਹੋ ਹੀ ਮੰਗ ਵਾ ਵੀ ਇਹ ਪਰਚਾ ਜਿਹੜਾ ਇਹਦੀ ਇਨਕੁਆਇਰੀ ਕੀਤੀ ਜਾਵੇ, ਇਨਕੁਆਇਰੀ ਕਰੋ ਚੰਗੀ ਤਰ੍ਹਾਂ ਵੀ ਇਹ ਕਿਉਂ ਨਜਾਇਜ਼ ਪਰਚਾ ਹੋਇਆ ਸਾਡੇ ਤੇ, ਅਸੀਂ ਤੇ ਇੰਨੇ ਜੋਗੇ ਹੈ ਹੀ ਨਹੀਂਗੇ।